Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਧਾਰੀਵਾਲ ਕ੍ਰਿਕਟ ਕਲੱਬ DCC ਵੱਲੋਂ ਇੱਕ ਨਵੀਂ ਸ਼ੁਰੂਆਤ ਕਰਦੇ ਹੋਏ ਛੋਟੇ ਬੱਚਿਆਂ ਨੂੰ ਕ੍ਰਿਕਟ ਦੇ ਨਾਲ ਜੋੜਨ ਤੇ ਉਹਨਾਂ ਨੂੰ ਭਵਿੱਖ ਦੇ ਵਧੀਆ ਖਿਡਾਰੀ ਬਣਾਉਣ ਲਈ ਇੱਕ ਕ੍ਰਿਕਟ ਟ੍ਰੇਨਿੰਗ ਅਕੈਡਮੀ ਦੀ ਸ਼ੁਰੂਆਤ ਕੀਤੀ ਹੈ। ਅੱਜ ਮਿਲ ਗਰਾਊਂਡ ਧਾਰੀਵਾਲ ਵਿੱਚ DCC ਦੇ ਵੱਡੇ ਖਿਡਾਰੀ ਬੱਚਿਆਂ ਨੂੰ ਕੋਚਿੰਗ ਦਿੰਦੇ ਨਜ਼ਰ ਆਏ। ਵਧੀਆ ਤਰੀਕੇ ਦੇ ਪ੍ਰਬੰਧ ਦੇਖਣ ਨੂੰ ਮਿਲੇ, ਜਿਸ ਵਿੱਚ ਨੈਟ ਵੀ ਲਗਾਇਆ ਹੋਇਆ ਸੀ ਤੇ ਆਧੁਨਿਕ ਸਮਾਨ ਵੀ ਵਰਤੋਂ ਦੇ ਵਿੱਚ ਲਿਆਂਦਾ ਜਾ ਰਿਹਾ ਸੀ। ਸੀਨੀਅਰ ਖਿਡਾਰੀ ਤੇ ਬੱਚਿਆਂ ਦੇ ਕੋਚ ਰਮਨ ਸ਼ਰਮਾ ਉਰਫ ਰੰਮਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਧਾਰੀਵਾਲ ਦੇ ਦਿੱਗਜ ਖਿਡਾਰੀ ਸ਼ੇਖਰ ਮਹਾਜਨ, ਜੋ ਕਿ ਚੰਡੀਗੜ੍ਹ ਦੇ ਸੈਕਟਰ 32 ਵਿੱਚ ਲੰਬੇ ਸਮੇਂ ਤੋਂ ਕ੍ਰਿਕਟਰ ਯੁਵਰਾਜ ਸਿੰਘ ਦੇ ਪਿਤਾ ਯੋਗਰਾਜ ਸਿੰਘ ਦੇ ਨਾਲ ਕ੍ਰਿਕਟ ਖੇਡ ਵੀ ਰਹੇ ਹਨ ਤੇ ਨੌਜਵਾਨਾਂ ਨੂੰ ਕੋਚਿੰਗ ਵੀ ਦੇ ਰਹੇ ਹਨ, ਉਹਨਾਂ ਨੇ ਸਾਨੂੰ ਸਾਰਿਆਂ ਨੂੰ ਇਕੱਠਿਆਂ ਕਰਕੇ ਇਸ ਕ੍ਰਿਕਟ ਟ੍ਰੇਨਿੰਗ ਅਕੈਡਮੀ ਦੀ ਸ਼ੁਰੂਆਤ ਕਰਵਾਈ ਹੈ, ਜਿਸ ਵਿੱਚ ਬੱਚਿਆਂ ਨੂੰ 5 ਤੋਂ 7 ਵਜੇ ਤੱਕ ਸ਼ਾਮ ਨੂੰ ਬਰੀਕੀ ਦੇ ਨਾਲ ਕ੍ਰਿਕਟ ਦੇ ਗੁਰ ਸਿਖਾਏ ਜਾਣਗੇ। ਧਾਰੀਵਾਲ ਤੋਂ ਕੁਲਵਿੰਦਰ ਸਿੰਘ ਭਾਟੀਆ, ਰੋਹਿਤ ਗੁਪਤਾ ਦੀ ਰਿਪੋਰਟ।
ਮੇਰਾ ਨਾਮ ਰਮਨ ਕੁਮਾਰ ਰੰਮਾ ਵਾ। ਇਹ ਅੱਜ ਅਸੀਂ ਥੋੜ੍ਹੇ ਦਿਨਾਂ ਤੋਂ ਸ਼ੁਰੂਆਤ ਕੀਤੀ ਹੈ ਇਹ ਨੌਜਵਾਨ ਪੀੜ੍ਹੀ ਨੂੰ ਇੱਕ ਚੰਗੇ ਰਾਹ ਪਾਉਣ ਲਈ। ਬੜਾ ਵਧੀਆ ਉਪਰਾਲਾ ਜਿਹੜਾ ਸਾਡੇ ਸੀਨੀਅਰ ਪਲੇਅਰ ਸ਼ੇਖਰ ਭਾਜੀ ਵੱਲੋਂ ਕੀਤਾ ਗਿਆ ਵਾ। ਜਿਹੜੀ ਇਹ ਅਕੈਡਮੀ ਆ, ਜਿਹੜੀ ਖੋਲ੍ਹੀ ਗਈ ਆ ਧਾਰੀਵਾਲ ਦੇ ਵਿੱਚ, ਇਹ ਅਕੈਡਮੀ ਹੈ ਜੀ, ਕ੍ਰਿਕਟ ਦੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਇਹ DCC ਜਿਹੜੀ ਇਹ ਕਲੱਬ ਆ, ਜਿਹੜੀ ਅਕੈਡਮੀ ਖੋਲ੍ਹੀ ਹੈ DCC academy, ਉਹ ਅਸੀਂ ਸ਼ੇਖਰ ਭਾਜੀ ਦੇ ਥਰੂ ਖੋਲ੍ਹੀ ਹੈ ਤੇ ਬੜਾ ਵਧੀਆ ਉਪਰਾਲਾ ਜਿਹੜਾ ਵਾ ਸਾਡੇ ਸੀਨੀਅਰ ਪਲੇਅਰਾਂ ਨੇ ਕੀਤਾ ਵਾ ਤੇ ਅਸੀਂ ਸਹਿਯੋਗ ਦੇ ਰਹੇ ਹਾਂ। ਸਿਮਥਾ ਜੀ, ਸਮਾਈਲ ਜੀ, ਚਿੰਟੂ ਜੀ, ਰੰਮਾ ਜੀ, ਅਸੀਂ ਸਾਰੇ ਨਾਲ ਆ ਬੱਚਿਆਂ ਦੇ ਕਿ ਬੱਚੇ ਵੱਧ ਤੋਂ ਵੱਧ ਜਿੰਨੇ ਵੀ ਗਰਾਊਂਡ ਦੇ ਵਿੱਚ ਆਉਣ, ਸਿੱਖਣ, ਨਸ਼ਿਆਂ ਤੋਂ ਦੂਰ ਰਹਿਣ, ਮੋਬਾਈਲ ਤੋਂ ਦੂਰ ਰਹਿਣ। 5 ਦਿਨ ਹੋ ਗਏ ਆ ਲਗਾਤਾਰ ਜਿਹੜੀ ਸ਼ੁਰੂਆਤ ਕੀਤੀ ਹੈ ਤੇ ਬੱਚੇ ਵੱਧ ਤੋਂ ਵੱਧ ਵਧੀ ਜਾ ਰਹੇ ਆ, ਦਿਨ ਤੋਂ ਦਿਨ 30 ਬੱਚੇ ਹੋ ਗਏ ਨੇ।
ਸਰ, ਮੇਰਾ ਨਾਮ ਸਨੀ ਸਿਮਥਾ ਤੇ ਅਸੀਂ 10 ਦਿਨ ਤੋਂ ਅਕੈਡਮੀ ਕੀਤੀ ਹੈ ਸ਼ੁਰੂ ਇਹ, ਤੇ ਮਿਲ ਗਰਾਊਂਡ ਦੇ ਵਿੱਚ ਆਪਾਂ ਕਰ ਰਹੇ ਹਾਂ ਕਰ। ਤੇ ਜਿਹੜੇ ਬੱਚੇ ਨੇ ਸਾਡੇ ਕੋਲ, ਬੱਚੇ ਇਸ ਵੇਲੇ 30 ਤੋਂ 35 ਬੱਚੇ ਨੇ। ਮੈਂ ਅੱਗੇ ਵੀ ਅਪੀਲ ਕਰਾਂਗਾ, ਜਿਹੜੇ ਪੇਰੈਂਟਸ ਨੇ ਘਰਾਂ ਦੇ ਵਿੱਚ, ਜਿੱਦਾਂ ਬੱਚੇ ਮੋਬਾਈਲ ਨਾਲ ਹੋਰ ਵੀ ਮਾੜੀਆਂ ਆਦਤਾਂ ਵੱਲ ਬੱਚੇ ਤੁਰੇ ਨੇ, ਮੈਂ ਕਹਾਂਗਾ ਵੀ ਇੱਥੇ ਘੱਲੋ ਬੱਚਿਆਂ ਨੂੰ, ਫੀਸ ਦੀ ਕੋਈ ਟੈਨਸ਼ਨ ਨਹੀਂ, ਫੀਸ ਵੀ ਕੋਈ ਜ਼ਿਆਦਾ ਨਹੀਂ ਆ, ਠੀਕ ਆ। ਮੈਂ ਬੇਨਤੀ ਕਰਾਂਗਾ ਬਾਰ-ਬਾਰ, ਮੈਂ ਕੱਲ੍ਹ ਵੀ ਕਹਿ ਰਿਹਾ ਸਾਂ, ਕਿਸੇ ਹੋਰ ਨੂੰ ਵੀ ਕਹਿ ਰਿਹਾ ਸਾਂ, ਪੇਰੈਂਟਸ ਆਏ ਸੀ, ਮੈਂ ਕਿਹਾ ਤੁਸੀਂ ਬੱਚਿਆਂ ਨੂੰ ਘੱਲੋ, ਫੀਸ ਦੀ ਕੋਈ ਗੱਲ ਨਹੀਂ ਆ। ਤੇ ਜਿਉਂ-ਜਿਉਂ ਬੱਚੇ ਫਿਰ ਵੱਧਦੇ ਜਾਣਗੇ, ਫਿਰ ਟਾਈਮ ਵਧਾਵਾਂਗੇ ਤੇ ਉਸ ਤਰੀਕੇ ਦੇ ਨਾਲ ਚੱਲ ਰਿਹਾ। ਤੁਹਾਡੇ ਸਾਹਮਣੇ ਦੇਖ ਲਓ ਹੁਣ ਵੀ ਬੱਚੇ ਕਾਫੀ ਨੇ ਇੱਥੇ, ਤੇ ਕੱਲ੍ਹ ਵੀ ਬੱਚੇ ਹੋਰ ਆ ਰਹੇ ਨੇ, ਕੱਲ੍ਹ ਬੱਚੇ 10 ਆ ਰਹੇ ਨੇ ਹੋਰ, ਨਿਊ ਜਿਹੜੀ ਐਡਮਿਸ਼ਨ ਹੋ ਰਹੀ ਹੈ ਇੱਥੇ। ਅਸੀਂ ਸਰ ਬੜੇ ਚਿਰ ਦੀ ਪਲੈਨਿੰਗ ਕਰ ਰਹੇ ਸੀ, ਫਿਰ ਸਾਡੇ ਗਿੰਨੀ ਭਾਜੀ ਸੀ, ਫਿਰ ਬਲੂੰਗੀ ਭਾਜੀ ਸੀ ਆਪਣੇ, ਤੇ ਇਹਨਾਂ ਦੇ ਸਹਿਯੋਗ ਦੇ ਨਾਲ ਫਿਰ ਸਮਾਈਲ ਜੀ, ਰਮਨ ਜੀ, ਇਹਨਾਂ ਨਾਲ ਫਿਰ ਸਾਰੀਆਂ ਮੀਟਿੰਗਾਂ ਹੋਈਆਂ। ਫਿਰ ਇਹਨਾਂ ਨੇ ਕਿ ਫਿਰ DCC club ਦਾ ਥੋੜ੍ਹਾ ਜਿਹਾ ਸਹਿਯੋਗ ਨਾਲ ਸਾਡੇ ਨਾਲ ਆਇਆ ਵਾ, ਤੇ ਉਹਦੇ ਕਰਕੇ ਫਿਰ ਆਪਾਂ ਐਡਾ ਵੱਡਾ ਉਪਰਾਲਾ ਆਪਾਂ ਕਰ ਸਕੇ ਹਾਂ।